ਹਾਂਜੀ।
ਹਰਿ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹੋ ਔਖਦ ਜਗ ਸਾਰਾ।
ਹਰਿ ਕਾ ਨਾਮ ਅੰਮ੍ਰਿਤ ਜਲ ਨਿਰਮਲ, ਹਰਿ ਕਾ ਨਾਮ ਨਿਰਮਲ ਜਲ ਵਰਗਾ, ਜਿਹਦੇ 'ਚ ਬੈਠਾ ਸਭ ਕੁਝ ਦੀਂਦਾ, ਜਿਹਦੇ 'ਚ ਪਿਆ ਥੱਲੇ ਦੀਂਦਾ ਸਭ ਕੁਝ। ਮਨ ਵਿੱਚ ਜੋ ਕੁਛ ਸਭ ਕੁਝ ਦਿਖਣ ਲੱਗ ਜਾਂਦਾ। ਜਦ ਅੰਦਰ ਮਨ ਨਿਰਮਲ ਹੋ ਜਾਂਦਾ, ਜਿਵੇਂ ਘੜੇ ਦਾ ਪਾਣੀ ਜੇ ਗੰਧਲਾ ਹੋਵੇ, ਥੱਲੇ ਕੋਈ ਚੀਜ਼ ਸਿੱਟਦੀ ਹੈ ਛੋਟੀ ਮੋਟੀ, ਉਹ ਦੀਂਦੀ ਨਹੀਂ। ਜੇ ਪਾਣੀ ਨਿਰਮਲ ਹੋਵੇ ਤਾਂ ਚੀਜ਼ ਦੀਹ ਜਾਂਦੀ ਹੈ ਭਈ। ਐਵੇਂ ਮਨ ਦੇ ਅੰਦਰ ਕਿਉਂ ਨਹੀਂ ਦੀਂਦਾ? ਮਨ ਦੇ ਅੰਦਰ ਅਗਿਆਨਤਾ ਦਾ ਹਨੇਰਾ ਧੂੰਆਂ ਹੈ, ਗੰਧਲਾ ਹੈ ਗਿਆਨ। ਸਾਡੇ ਕੋਲ ਗਿਆਨ ਦਾ ਤਾਂ ਭਰਿਆ ਹੋਇਆ ਮਨ ਜ਼ਰੂਰ, ਪਰ ਗਿਆਨ ਗੰਧਲਾ ਹੈ, ਬਹੁਤ ਜ਼ਿਆਦਾ ਗੰਧਲਾ ਹੈ, ਥੱਲੇ ਨਹੀਂ ਦੀਂਦਾ ਕੁਝ ਵੀ ਅੰਦਰ ਕੀ ਹੈ। ਜਦ ਹਰ ਕਾ ਨਾਮ ਹੁੰਦਾ ਜਿਹੜਾ, ਇਹ ਗੰਧਲਾ ਜਲ ਡੋਲ੍ਹ ਦਈਦਾ ਇਹਨੂੰ ਹੈ। ਭਾਂਡਾ ਧੋਏ ਬੈਸ ਧੂਪ ਦੇਵੋ ਤੋ ਦੂਧੇ ਕੋ ਜਾਵੋ। ਹਰ ਕਾ ਨਾਮ ਜਦ ਪਾਈਦਾ ਨਿਰਮਲ ਜਲ,
ਇਹ ਔਖਦ ਜਗ ਸਾਰਾ।
ਇਹ ਔਖਦ ਜਗ ਸਾਰਾ। ਦੇਖੋ ਇੱਥੇ ਹਰ ਕੇ ਸੰਤਾਂ ਦੀ ਬਜਾਏ ਜਗ ਸਾਰਾ ਲੈ ਲਿਆ। ਕੱਲੇ ਸੰਤਾਂ ਦਾ ਔਖਦ ਨਹੀਂ, ਸਾਰੇ ਸੰਸਾਰ ਦਾ ਹੀ ਇਹ ਦਵਾਈ ਹੈ। ਸਾਰੇ ਸੰਸਾਰ ਵਾਸਤੇ ਹੀ ਤਾਂ ਦਵਾਈ ਹੈ, ਪਰ ਸੰਤਾਂ ਦੇ ਬਿਨਾਂ ਕਿਸੇ ਨੇ ਬਾਕੀ ਪੀਣੀ ਨਹੀਂ ਹੈ। ਇਹ ਦਵਾਈ ਨਹੀਂ ਲੈਣੀ ਬਗੈਰ ਸੰਤਾਂ ਤੇ। ਉਹ ਤਾਂ ਸੰਤ ਕਿਹਾ। ਦਵਾਈ ਸਾਰਿਆਂ ਵਾਸਤੇ ਹੀ ਹੈ, ਸਾਰਿਆਂ ਦੀ ਇੱਕੋ ਹੀ ਦਵਾਈ ਹੈ। ਇਹ ਔਖਦ ਜੱਗ ਪਰ ਸੰਤਾਂ ਦੇ ਬਿਨਾਂ ਦਵਾਈ ਦਾ ਇਸਤੇਮਾਲ ਨਹੀਂ ਕੋਈ ਕਰਦਾ।
ਸਾਰਾ।
ਇਹਨੂੰ ਰੱਖ ਦਿੰਦੇ ਨੇ, ਦਵਾਈ ਮਾਇਆ ਦੀ ਪੀਂਦੇ ਨੇ, ਵਿਖਿਆ ਲੈਂਦੇ ਨੇ, ਅੰਮ੍ਰਿਤ ਛੱਡ ਦਿੰਦੇ ਨੇ। ਅੰਮ੍ਰਿਤ ਕੌੜਾ ਲੱਗਦਾ ਉਹਨਾਂ ਨੂੰ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਜਿਹੜਾ ਅੰਮ੍ਰਿਤ ਜਲ ਨਿਰਮਲ ਹੈ, ਉਹ ਕੌੜਾ ਲੱਗਦਾ ਉਹਨਾਂ ਨੂੰ ਜਿਹੜੇ ਗੁਰੂ ਦੀ ਗੋਦ 'ਚ ਬੈਠੇ ਨੇ।
ਇਹ ਔਖਦ ਜਗ ਜਿਹੜਾ ਉੱਪਰ ਕਿਹਾ ਐਸੀ ਬੇਦਨ ਉਪਜ ਖਰੀ ਪਈ ਵਾ ਕਾ ਔਖਦ ਨਹੀਂ, ਇੱਥੇ ਔਖਦ ਦੱਸਤਾ ਥੱਲੇ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ।
ਇਹ ਔਖਦ ਜਗ ਸਾਰਾ।
ਉੱਥੇ ਔਖਦ ਕਿੱਥੇ ਹੈ?
ਹਾਂ, ਵਾ ਕਾ ਔਖਦ ਨਹੀਂ।
ਔਖਦ ਬਾਹਰ ਨਹੀਂ ਹੈ। ਇਹ ਜਿਹਾ ਔਖਦ ਥੋੜੀ ਹੈ ਵੀ ਜੜੀਆਂ ਬੂਟੀਆਂ ਇਕੱਠੀਆਂ ਕਰਕੇ ਤੁਸੀਂ ਬਣਾ ਦੋਗੇ।
ਰਾਮ ਰਾਏ ਕੋਲ, ਰਾਮ ਰਾਏ ਕੋਲ ਦਵਾਈ ਹੈ, ਰਾਮ ਰਾਏ ਹੋ ਹੋ ਵੈਦ ਬਨਵਾਰੀ।
ਹਾਂ, ਰਾਮ ਰਾਏ ਕੋਲ ਹੈ। ਰਾਮ ਰਾਏ ਦਾ ਵੈਦ ਆਇਆ, ਉਹਨੇ ਦਿੱਤਾ, ਉਹਦੇ ਕੋਲ ਹੈ ਤਾਂ ਔਖਦ।
ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ।
ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ,
ਜਿਹੜਾ ਸਾਰਾ ਹਰ ਕਾ ਨਾਮ ਅੰਮ੍ਰਿਤ ਜਲ, ਉਹਦਾ ਤੇ ਰਾਮ ਰਾਏ ਉਹਦਾ
ਇਹ ਔਖਦ ਜਗ ਸਾਰਾ।
ਸਾਰੇ ਉਹਦਾ ਵੈਦ ਬਨਵਾਰੀ ਕੋਲ ਹੈ। ਸੰਸਾਰ ਦੇ ਵਿੱਚ ਤਾਂ ਹੈ ਨਹੀਂ। ਜਿਹੜੀਆਂ ਦੁਕਾਨਾਂ ਖੁੱਲੀਆਂ ਉਹਨਾਂ ਕੋਲ ਤਾਂ ਹੈ ਨਹੀਂ। ਸੰਸਾਰੀ ਮੱਤਾਂ ਤਾਂ ਗੱਲ ਹੈ ਨਹੀਂ।
ਜਦ ਪਰਮੇਸ਼ਰ ਦੀ ਮੱਤ ਪੈਦਾ ਹੁੰਦੀ ਹੈ, ਧੁਰ ਕੀ ਬਾਣੀ ਹੁੰਦੀ ਹੈ, ਫਿਰ ਇਹ ਹੁੰਦਾ ਇਹ ਔਖਦ ਜਗ ਸਾਰਾ।
ਗੁਰ ਪ੍ਰਸਾਦਿ ਕਹੇ ਜਨ ਭੀਖਨ ਪਾਵੋ ਮੋਖ ਦੁਆਰਾ।
ਗੁਰ ਪ੍ਰਸਾਦ ਕਹੇ ਜਨ ਭੀਖਣ
ਪਾਵੋ ਮੋਖ ਦੁਆਰਾ।
ਪਾਵੋ ਮੋਖ ਦੁਆਰਾ। ਗੁਰ ਪ੍ਰਸਾਦ ਗਿਆਨ ਦੀ ਕਿਰਪਾ ਨਾਲ ਜੋ ਮੈਂ ਕਹਿਤੀ ਇਹਨੇ ਗੱਲ, ਜੋ ਪਿੱਛੇ ਕਹਿਤੀ ਕਿ ਸੰਸਾਰ ਚ ਔਖਦ ਹੈ ਨਹੀਂ, ਸੰਸਾਰੀ ਮੱਤਾਂ ਚ ਔਖਦ ਹੈ ਨਹੀਂ, ਇਹ ਸੰਸਾਰੀ ਮੱਤਾਂ 'ਚ ਇਹ ਗਿਆਨ ਹੈ ਨਹੀਂ, ਗੁਰਮਤਿ ਦਾ ਗਿਆਨ।
ਕਹੇ ਜਨ
ਗੁਰ ਪ੍ਰਸਾਦ ਕੇ ਹੈ ਨਾ, ਕਹੇ ਜਨ ਭੀਖਣ। ਗੁਰਮਤਿ ਦੇ ਵਿੱਚ ਇਹ ਹੈਗਾ, ਜੇ ਗੁਰਮਤਿ ਨੂੰ ਕੋਈ ਖੋਜੇ
ਪਾਵੋ ਮੋਖ ਦੁਆਰਾ।
ਤਾਂ ਅੰਦਰੋਂ ਮਿਲਦਾ। ਗੁਰਮੁਖੀ ਢੂੰਡ ਢੁੰਡਿੰਦਿਆਂ ਹਰ ਸੱਜਣ ਲੱਧਾ ਰਾਮ ਰਾਜੇ। ਗੁਰਮਤਿ ਦੀ ਸਿੱਖਿਆ ਨਾਲ ਇਹ ਲੱਭ ਜਾਂਦਾ। ਪਾਵੋ ਮੋਖ ਦੁਆਰਾ, ਤਾਂ ਮੋਖ ਦੁਆਰਾ ਪਾਇਆ ਜਾਂਦਾ ਹੈ। ਜਾਂ ਮੁਕਤ ਦੁਆਰੇ ਦੇ ਵਿੱਚ ਐਂਟਰ ਹੁੰਦਾ, ਉੱਥੇ ਅੰਮ੍ਰਿਤ ਹੈਗਾ। ਹਾਂ,
ਐਸਾ ਨਾਮ ਰਤਨ ਨਿਰਮੋਲਕ ਪੁੰਨ ਪਦਾਰਥ ਪਾਇਆ।
ਐਸਾ ਨਾਮ ਰਤਨ ਨਿਰਮੋਲਕ,
ਪੁੰਨ ਪਦਾਰਥ ਪਾਇਆ।
ਐਸਾ ਨਾਮ ਰਤਨ ਨਿਰਮੋਲਕ। ਇਹ ਐਸਾ ਨਾਮ ਹੈ, ਐਸਾ ਗਿਆਨ ਹੈ, ਰਤਨ ਹੈ। ਰਤਨ ਉਹਨੂੰ ਕਹਿੰਦੇ ਜਿਹੜਾ ਹਿਰਦੇ ਨੂੰ ਰੰਗ ਚਾੜ੍ਹ ਦੇਵੇ, ਜਿਹੜਾ ਮਨ ਨੂੰ ਆਪਣੇ ਰੰਗ 'ਚ ਰੰਗ ਦੇਵੇ। ਰਤਨ ਅਮੋਲਕ ਨਿਰਮੋਲਕ ਪੁੰਨ ਪਦਾਰਥ, ਇਹ ਪੁੰਨ ਪਦਾਰਥ ਹੈ। ਦੇਖੋ ਉਹ ਇਹਨੂੰ ਪੁੰਨ ਪਦਾਰਥ ਵੀ ਕਹਿਤਾ, ਪ੍ਰੇਮ ਪਦਾਰਥ ਹੈ।
ਪੁੰਨ ਪਦਾਰਥ ਪਾਇਆ।
ਪੁੰਨ ਪਦਾਰਥ ਪਾਇਆ, ਇਹ ਪੁੰਨ ਪਦਾਰਥ ਹੈ। ਇਹ ਪਦਾਰਥ ਜਿਹੜਾ ਪਾਉਂਦਾ ਹੈ
ਨੰਨੇ ਨੂੰ ਸਿਹਾਰੀ, ਪੁੰਨ ਪਦਾਰਥ ਪਾਇਆ,
ਪੁੰਨੀ ਪਦਾਰਥ ਪਾਇਆ, ਦੁਬਾਰਾ ਪਾਇਆ ਪਦਾਰਥ। ਇਹ ਪਹਿਲਾਂ ਛੁੱਟ ਗਿਆ ਸੀ, ਪਹਿਲਾਂ ਵੀ ਪਾਇਆ ਹੋਇਆ ਸੀ।
ਪੁੰਨ ਦੁਬਾਰਾ।
ਹਾਂ, ਪੁੰਨੀ ਪਦਾਰਥ ਪਾਇਆ। ਹਾਂ,
ਅਨੇਕੋ ਯਤਨ ਕਰ ਹਿਰਦੈ ਰਾਖਿਆ, ਰਤਨ ਨ ਛਪੈ ਛਪਾਇਆ।
ਅਨੇਕ ਯਤਨ ਕਰ ਹਿਰਦੇ ਰਾਖਿਆ। ਕਹਿੰਦਾ ਅਨੇਕਾਂ ਯਤਨ ਕਰਕੇ ਬਹੁਤ ਦੇਰ ਛੁਪਾ ਕੇ ਰੱਖਿਆ ਮੈਂ, ਬਹੁਤ ਦੇਰ ਦੀ ਮੈਨੂੰ ਸਮਝ ਆ, ਪਰ ਪੂਰੀ ਸਮਝ ਨਹੀਂ ਸੀ। ਥੋੜ੍ਹਾ ਥੋੜ੍ਹੀ ਭੁੱਖ ਸੀ ਅੰਦਰ, ਭਰਿਆ ਨਹੀਂ ਸੀ ਪੂਰਾ ਅੰਦਰ। ਬਹੁਤ ਦੇਰ ਦੀ ਸਮਝ ਹੈ, ਬਹੁਤ ਦੇਰ ਮੈਂ ਲੁਕੋ ਕੇ ਛੁਪਾ ਕੇ ਰੱਖਿਆ ਇਹ,
ਰਤਨ ਨ ਛਪੈ ਛਪਾਇਆ।
ਪਰ ਰਤਨ ਛੁਪਿਆ ਛੁਪਾ ਮੈਂ ਛੁਪਾ ਕੇ ਰੱਖਣ ਦੀ ਕੋਸ਼ਿਸ਼ ਕੀਤੀ, ਛੁਪਿਆ ਨਹੀਂ। ਜਿਹੜੇ ਕਹਿੰਦੇ ਨੇ ਛੁਪ ਜਾਂਦਾ, ਛੁਪਾ ਲਈਦਾ, ਉਹ ਕਿਵੇਂ ਛੁਪਾ ਲੈਂਦੇ ਨੇ? ਹਰ ਕਾ ਭਗਤ ਪ੍ਰਗਟੈ ਨਹੀਂ ਛਪੈ। ਜਿਨ੍ਹਾਂ ਕੋਲ ਚੋਰੀ ਦਾ ਮਾਲ ਹੈ ਉਹ ਛੁਪਾਉਂਦੇ ਨੇ, ਰਤਨ ਨਾ ਛਪੇ ਛਪਾਇਆ, ਇਹ ਰਤਨ ਛਪਾਇਆ ਨਹੀਂ ਛਪਦਾ। ਕਿਉਂ? ਇਹ ਬੌਰਾ ਕਰ ਦਿੰਦਾ ਰਤਨ। ਪਾਗਲ ਕੋਲੋਂ ਜਾਂ ਪਾਗਲ ਹੋ ਜਾਵੇ ਨਾ, ਸਭ ਕੁਝ ਦੱਸ ਦਿੰਦਾ ਉਹ। ਛੁਪੀਆਂ ਹੋਈਆਂ ਗੱਲਾਂ ਪਾਗਲ ਦੇ ਅੰਦਰ ਨਹੀਂ ਰਹਿੰਦੀਆਂ ਹੁੰਦੀਆਂ। ਪਾਗਲ ਦਾ ਦੱਸ ਕੇ ਹੀ ਉਹਨੂੰ ਚੈਨ ਆਉਂਦਾ। ਜਿੰਨਾ ਚਿਰ ਦੱਸ ਨਾ ਦਵੇ, ਓਨਾ ਚਿਰ ਗੈਸ ਉਹਦੇ ਪੇਟ ਦੇ ਵਿੱਚ ਫੁੱਲ ਤਕਲੀਫ ਕਰਦੀ। ਰਤਨ ਨਾ ਛਪੇ ਛਪਾਇਆ, ਆਖਰ ਮੈਨੂੰ ਦੱਸਣਾ ਪੈ ਗਿਆ। ਹੁਣ ਮੇਰੀ ਵਾਹ ਨਹੀਂ ਰਹੀ, ਮੈਂ ਤੇ ਨਹੀਂ ਛੁਪਦਾ, ਮੈਨੂੰ ਬੋਲਣਾ ਪੈ ਗਿਆ। ਬਹੁਤ ਦੇਰ ਹੋ ਗਈ ਦੇਖਦਿਆਂ ਨੂੰ ਜੋ ਕੁਝ ਕਰਦੇ ਨੇ ਇਹ। ਆਖਰ ਕੈਸੀ ਸਟੇਜ ਆ ਗਈ, ਹੁਣ ਬੋਲਣਾ ਪੈ ਗਿਆ। ਇਹ ਕਹਿ ਰਿਹਾ ਉਹ, ਜਦ ਬੋਲਣਾ ਪੈ ਗਿਆ, ਛੁਪਿਆ ਨਹੀਂ ਛੁਪਾਇਆ ਹੋਇਆ। ਇੰਨਾ ਇਹ ਅਨਰਥ ਕਰ ਰਹੇ ਨੇ, ਇੰਨਾ ਪਾਪ ਹੋ ਰਿਹਾ ਹੈ, ਇੰਨੇ ਲੋਕਾਂ ਨੂੰ ਗਲਤ ਸਿੱਖਿਆ ਦਿੱਤੀ ਜਾ ਰਹੀ ਹੈ, ਇੰਨਾ ਗੁਰਦੁਆਰਿਆਂ ਝੂਠ ਬੋਲਿਆ ਜਾ ਸਕਦਾ ਗੁਰੂ ਦੀ ਗੋਦ 'ਚ ਬੈਠ ਕੇ, ਇੰਨਾ ਪਾਪ ਹੁੰਦਾ ਗੁਰੂ ਦੀ ਗੋਦ 'ਚ ਬੈਠ ਕੇ। ਹੁਣ ਇਹ ਬਰਦਾਸ਼ਤ ਤੋਂ ਪਰੇ ਹੋ ਗਈ ਸੀ ਗੱਲ, ਤਾਂ ਇਹ ਬੋਲਣਾ ਪਿਆ। ਤਾਂ ਹੀ ਇਹਦੀ ਭਾਸ਼ਾ ਕੈੜੀ ਹੈ। ਚੋਰਾਂ ਵਾਸਤੇ, ਜਿਹੜੇ ਚੋਰ ਹੋਣ ਨਾ ਪੁਰਾਣੇ, ਉਹਨਾਂ ਵਾਸਤੇ ਭਾਸ਼ਾ ਨਰਮ ਨਹੀਂ ਹੁੰਦੀ। ਜਿੱਦਣ ਫੜੇ ਜਾਂਦੇ ਨੇ ਉਦੋਂ ਫਿਰ ਨਰਮ ਨਹੀਂ ਹੁੰਦੀ ਭਾਸ਼ਾ ਉਹਨਾਂ ਵਾਸਤੇ, ਛਿੱਤਰ ਪਰੇਡ ਉਹਨਾਂ ਪੂਰੀ ਹੁੰਦੀ ਹੈ। ਭਗਤ ਕਹਿੰਦੇ ਨੇ, ਕਬੀਰ ਨੇ ਕਹਿ ਦਿੱਤਾ, ਸੰਤਾਂ ਮਾਨੋ ਦੂਤਾਂ ਡਾਨੋ ਇਹ ਕੁਟਵਾਰੀ ਮੇਰੀ, ਮੈਂ ਕੋਤਵਾਲ ਹਾਂ, ਮੇਰੀ ਥਾਣੇਦਾਰੀ ਹੈ। ਸੰਤਾਂ ਨੂੰ ਤਾਂ ਮੈਂ ਲਿਆਉਣਾ ਜਿਹੜੇ ਉੱਪਰ ਹੁਣ ਸੰਤ ਪੂਜਣ ਯੋਗ ਨੇ। ਇਹ ਜਿਹੜੇ ਪੂਜਣ ਯੋਗ ਬਣੇ ਨੇ, ਛਿੱਤਰਾਂ ਦੇ ਯੋਗ ਨੇ। ਇਹ ਛਿੱਤਰਾਂ ਦੇ ਯੋਗ ਨੇ ਜਿਹੜੇ ਡੁਪਲੀਕੇਟ ਸੰਤ ਨੇ। ਜਿਹੜੇ ਚੁੱਪ ਨੇ ਸੰਤ, ਉਹ ਪੂਜਣ ਯੋਗ ਨੇ, ਉਹਨਾਂ ਨੂੰ ਬਾਹਰ ਕੱਢ ਲੈਣਾ। ਜਿਹੜੇ ਪਿੱਛੇ ਛੁਪੇ ਹੋਏ ਨੇ ਉਹਨਾਂ ਨੂੰ ਬਾਹਰ ਕੱਢ ਲੈਣਾ। ਜਿਹੜੇ ਬਾਹਰ ਪ੍ਰਗਟ ਨੇ ਛਿੱਤਰਾਂ ਨਾਲ, ਉਹਨਾਂ ਨੂੰ ਧਰਤੀ ਦੱਬ ਦੇਣਾ, ਥੱਲੇ ਟੋਏ ਪੱਟ ਕੇ ਥੱਲੇ ਹੀ ਦੱਬ ਦੇਣਾ। ਇਹ ਕਿੱਲੇ ਨੇ ਰਾਹ 'ਚ ਖੜੇ, ਇਹਨਾਂ ਉੱਤੋਂ ਠੋਕਣਾ ਧਰਤੀ ਦੇ ਵਿੱਚ, ਕਿੱਲੇ ਠੋਕ ਦਈਏ ਧਰਤੀ ਦੇ ਵਿੱਚ, ਆਪੇ ਗਲ ਗੁਲ ਜਾਣਗੇ ਥੱਲੇ। ਕੀ ਲੋੜ ਹੈ ਪੱਟਣ ਦੀ, ਪੱਟ ਕੇ ਛੱਡਾਂਗੇ ਫੇਰ ਕੋਈ ਅੜਕੂ। ਉੱਤੋਂ ਮਾਰੋ ਸੱਟ, ਥੱਲੇ ਠੋਕ ਦੋ, ਆਪੇ ਗਲ ਜਾਣਗੇ ਥੱਲੇ ਹੀ।
ਜ਼ਮੀਨ 'ਚ।
ਉਹ ਕਬਰਾਂ 'ਚ ਠੋਕੇ ਹੋਏ ਹੁੰਦੇ ਨੇ ਬੰਦੇ, ਜਿਉਂਦਿਆਂ ਨੂੰ ਇਹ ਕਬਰਾਂ 'ਚ ਪਾ ਦਿਓ, ਆਪੇ ਗਲ ਗੁਲ ਜਾਣਗੇ ਥੱਲੇ, ਆਪੇ ਆਪੇ ਸਿਉਂ ਖਾ ਜੂ ਇਹਨਾਂ ਨੂੰ।
ਚੁੱਪ ਕਰ ਜਾਣਗੇ ਜਿਹੜੇ ਚੁੱਪ ਕਰਕੇ ਠੋਕੇ ਗਏ ਥੱਲੇ, ਆਪੇ ਗਲ ਜਾਣਗੇ ਥੱਲੇ। ਇਹ ਚੁੱਪ ਕੀਤੇ ਹੀ ਠੀਕ ਨੇ, ਨਹੀਂ ਕਿਸੇ ਦਾ ਕੋਈ ਕੱਪੜਾ ਫਸ ਗਿਆ, ਕਿਸੇ ਦਾ ਕੁਝ ਫਸ ਗਿਆ, ਅੜਿੱਕਾ ਹੀ ਪਾਉਣਗੇ। ਹਾਂਜੀ।
ਹਰ ਗੁਣ ਕਹਤੇ ਕਹਿਣ ਨ ਜਾਈ, ਜੈਸੇ ਗੂੰਗੇ ਕੀ ਮਠਿਆਈ।
ਹਰ ਗੁਣ ਕਹਤੇ ਕਹਿਣ ਨਾ ਜਾਈ। ਮੈਂ ਹੁਣ ਹਰ ਗੁਣ ਗਾਉਣ ਦੀ ਇੱਛਾ ਰੱਖਦਾ ਸੀ, ਹਰੀ ਦੇ ਕੋਈ ਗੁਣ ਦੱਸਣ ਦੀ ਇੱਛਾ ਸੀ ਮੇਰੇ ਮਨ 'ਚ। ਕਹਤੇ
ਕਹਿਣ ਨ ਜਾਈ,
ਪਰ ਮੁਸ਼ਕਲ ਗੱਲ ਹੈ, ਮੇਰੇ ਵੱਸ ਦੀ ਗੱਲ ਨਹੀਂ। ਕਿਵੇਂ ਕਹਾਂ, ਕਿਵੇਂ ਕਹਾਂ,
ਜੈਸੇ ਗੂੰਗੇ ਕੀ ਮਠਿਆਈ,
ਕਿਵੇਂ ਦੱਸਾਂ ਜੋ ਮੈਂ ਅਨੁਭਵ ਕੀਤਾ, ਜੋ ਮੈਨੂੰ ਉਹ ਦੱਸਾਂ ਕਿਵੇਂ। ਹਰ ਗੁਣ ਕਹਤੇ ਕਹਿਣ ਨਾ ਜਾਈ। ਹਰ ਦੇ ਗੁਣ ਕਿੰਨੇ ਗੁਣ ਨੇ, ਕਹਿਣ ਨਾ ਜਾਈ। ਉਹ ਜਿੰਨੇ ਕੁ ਮੈਂ ਕਹਿਣੇ ਨੇ ਉਹ ਤਾਂ ਪਹਿਲਾਂ ਹੀ ਕਹੇ ਹੋਏ ਨੇ। ਉਹ ਜਿੰਨੇ ਮੈਂ ਕਹਿਣਾ ਚਾਹੁੰਦਾ ਉਹ ਤਾਂ ਪਹਿਲਾਂ ਹੀ ਕਹੇ ਹੋਏ ਨੇ, ਉਹ ਤਾਂ ਰਿਪੀਟ ਹੋ ਜਾਣਗੇ। ਜਿਹੜੇ ਪਹਿਲਾਂ ਹੀ ਕਹੇ ਹੋਏ ਨੇ ਉਹਨਾਂ ਦਾ ਕਹਿਣਾ ਕੀ ਹੈ? ਨਵਾਂ ਗੁਣ ਦੱਸਦਾ ਕੋਈ, ਉਹ ਹੁਣ ਮੇਰੀ ਬੁੱਧੀ ਤੋਂ ਪਰੇ ਦੀ ਗੱਲ ਹੈ। ਭਾਸ਼ਾ ਜਿੰਨੀ ਹੈਗੀ ਹੈ ਲੋਕਾਂ ਦੀ, ਜੈਸੇ ਗੂੰਗੇ ਕੀ ਮਠਿਆਈ, ਉਹ ਗੂੰਗੇ ਕੀ ਮਠਿਆਈ ਖਾਇਆ, ਉਹਨਾਂ ਖਾਤਰ ਭਾਸ਼ਾ ਹੈ ਨਹੀਂ, ਉਹਨਾਂ ਖਾਤਰ ਸੰਸਾਰ ਕੋ ਭਾਸ਼ਾ ਹੈ ਨਹੀਂ।
ਜੈਸੇ ਗੂੰਗੇ।
ਨਵੀਂ ਗੱਲ ਜੇ ਕਹੂੰਗਾ ਉਹਦਾ ਅਰਥ ਸੰਸਾਰ ਨੇ ਨਹੀਂ ਸਮਝਣਾ, ਉਹ ਇਸ਼ਾਰੇ ਨਾਲੇ ਦੱਸੇ ਜਾ ਸਕਦੇ ਨੇ। ਜੈਸੇ ਗੂੰਗੇ ਕੀ ਮਠਿਆਈ।
ਰਹਾਉ। ਰਸਨਾ ਰਮਤ ਸੁਣਤ ਸੁਖ ਸਰਵਣਾ, ਚਿਤ ਚੇਤੇ ਸੁਖ ਹੋਈ।
ਆਹ ਗੱਲ ਦੱਸਤੀ, ਇਹ ਗੁਣ ਨਹੀਂ, ਇਹ ਹੱਡਬੀਤੀ ਦੱਸਤੀ।
ਰਸਨਾ ਰਮਤ ਸੁਣਤ ਸੁਖ ਸਰਵਣਾ, ਚਿਤ
ਰਸਨਾ ਰਮਤ, ਜਿਸ ਵਕਤ ਬੁੱਧੀ ਦੇ ਵਿੱਚ ਰਮ ਜਾਂਦਾ ਗਿਆਨ, ਹੋ ਸਮਝ ਆ ਜਾਂਦੀ ਹੈ। ਜਿਸ ਵਕਤ ਇਹ ਗੁਰਮਤਿ ਦੇ ਗਿਆਨ ਦੀ ਸਮਝ ਆ ਜਾਂਦੀ ਹੈ ਤਾਂ ਬੁੱਧੀ 'ਚ ਗਿਆਨ ਰਮ ਜਾਂਦਾ।
ਸੁਖ ਸਰਵਣਾ,
ਸੁਖ ਸਰਵਣਾ, ਜਦ ਸਰਵਣ ਕਰਦਾ, ਸੁਣਦਾ, ਪਹਿਲਾਂ ਜਦ ਧੁਰ ਕੀ ਬਾਣੀ ਸੁਣਦੀ ਹੈ, ਜਦ ਕੰਨਾਂ ਤੋਂ ਬਿਨਾਂ ਸੁਣਨ ਵਾਲੀ ਸਰਵਣੀ ਸੁਣਨਾ ਗੁਰ ਨਾਉ ਹੈ, ਕੰਨਾਂ ਨਾਲ ਨਹੀਂ ਸੁਣਨਾ ਹੈ। ਜਦ ਬਿਨਾਂ ਕੰਨਾਂ ਤੇ ਸਰਵਣਾ ਨਾਲ ਸੁਣਿਆ, ਬਿਨਾਂ ਕੰਨ ਧੁਰ ਕੀ ਬਾਣੀ ਸੁਣੀ, ਫਿਰ ਸੁੱਖ ਦਾ ਸੁੱਖ ਹੋਇਆ।
ਚਿਤ ਚੇਤੇ ਸੁਖ ਹੋਈ।
ਚਿੱਤ ਚੇਤੇ ਸੁਖ ਹੋਈ, ਜਦ ਚਿੱਤ ਜਾਗਿਆ, ਪਿਛਲੇ ਸਾਰਾ ਚੇਤਾ ਆ ਗਿਆ ਧੁਰ ਤੱਕ, ਜਦੋਂ ਤੋਂ ਵਿਛੜਿਆ ਉਦੋਂ ਤੱਕ ਦਾ ਚੇਤਾ ਆ ਗਿਆ। ਜਦ ਜਾਗਿਆ, ਚਿੱਤ ਚੇਤੇ ਜਾਗਿਆ ਆ।
ਚਿਤ ਚੇਤੇ ਸੁਖ।
ਸੁਪਨਾ ਦੇਖਿਆ ਸੀ, ਆ ਤਾਂ ਸੁਪਨੇ ਦੇ ਜਨਮ ਨੇ, ਸਾਰੇ ਸੁਪਨੇ ਯਾਦ ਆ ਗਏ, ਸਾਰੇ ਸੁਪਨੇ ਯਾਦ ਆ ਜਾਂਦੇ ਨੇ। ਸੁਪਨਾ ਤਾਂ ਪਿਛਲੇ ਸਾਰੇ ਯਾਦ ਹੁੰਦੇ ਨੇ, ਬਥੇਰੇ ਸੁਪਨੇ ਨੇ ਯਾਦ ਨੇ। ਚਿੱਤ ਚੇਤੇ ਸੁਖ ਹੋਈ, ਜੇ ਚਿੱਤ ਜਾਗਿਆ ਤਾਂ ਸਾਰਾ ਸੁੱਖ ਹੀ ਸੁੱਖ ਹੈ। ਚਿੰਤਾ ਕਾਸੀ? ਸੁਪਨੇ ਦੇ ਵਿੱਚ ਕੌਣ ਸੀ? ਸੁਪਨੇ ਦੇ ਵਿੱਚ ਸੀ ਭਿਖਾਰੀ। ਜਦ ਜਾਗਿਆ, ਬੈਠਾ ਆਪਣੇ ਤਖਤ ਤੇ, ਰਾਜਾ ਬਣਿਆ ਬੈਠਾ। ਕੁਛ ਵੀ ਨੁਕਸਾਨ ਨਹੀਂ ਸੀ ਹੋਇਆ। ਇਹ ਤਾਂ ਆਪੇ ਪਾਰ ਬ੍ਰਹਮ ਸੀ, ਚਿੰਤਾ ਕਾਹਦੀ ਸੀ? ਟੋਲਦਾ ਕਿਹਨੂੰ ਸੀ? ਜਬ ਆਪੇ ਆਪ ਆਪ ਪਾਰ ਬ੍ਰਹਮ, ਇੱਥੇ ਹੋ ਗਿਆ ਨਾ। ਜਬ ਆਪੇ ਆਪ ਆਪ ਪਾਰ ਬ੍ਰਹਮ, ਤਬ ਕਹਾ ਮੋਹ ਕਿਸ ਹੋਵਤ ਭਰਮ। ਤੇ ਭਰਮ ਔਰ ਮੋਹ ਕਿੱਥੇ ਰਹਿ ਜਾਂਦਾ? ਉਹ ਇਹਨੇ ਕਹਾ ਪਾਰ ਬ੍ਰਹਮ ਤਾਂ ਮੈਂ ਹਾਂ ਆਪੇ। ਜਾਂ ਚੇਤਿਆ ਤਾਂ ਆ ਅਵਸਥਾ, ਜਾਂ ਆਪੇ ਆਪ ਆਪ ਪਾਰ ਬ੍ਰਹਮ, ਪਾਰ ਬ੍ਰਹਮ ਦੀਆਂ ਗੱਲਾਂ ਕਰਦਾ ਤਾਂ ਆਪੇ ਸੋਈ ਮੁੜ ਕੇ ਤੂੰ ਪਿਆ।
ਜਾਗੋ।
ਸਾਰੀ ਗੱਲ ਖੋਲਤੀ ਪੰਜਵੇਂ ਪਾਤਸ਼ਾਹ ਨੇ। ਜਬ ਆਪੇ ਆਪ ਆਪ ਫਿਰ ਪਾਰ ਬ੍ਰਹਮ ਆਪੇ ਬਣ ਜਾਣਾ ਨੇ।
ਪਾਰ ਬ੍ਰਹਮ।
ਜਬ ਇੱਕ ਹੋ ਕੇ ਪੈਦਾ ਹੋਣਾ, ਇੱਕ ਹੋ ਕੇ ਉੱਗਣਾ, ਇਹਦੇ ਵਿੱਚੋਂ ਹੀ ਉੱਗਣਾ। ਹਰ ਕਾ ਬਾਗਰਾ ਪਿੰਦੀ ਮੇ ਨਾਚੇ
ਸਾਗਰਾ।
ਹਰ ਕਾ ਜਿਹੜਾ ਬਾਗਰਾ ਉਹਦਾ ਹੀ ਬੂਟਾ ਬਣ ਗਿਆ, ਜਾਂ ਜੰਮਿਆ ਉੱਥੇ ਹੀ ਲੱਗ ਗਿਆ ਬਾਗ ਦੇ ਵਿੱਚ। ਇਹ ਲੱਗ ਗਿਆ ਬਾਗ 'ਚ ਸਾਰੇ ਬੂਟੇ ਹੀ ਨੇ, ਇਹ ਵੀ ਬੂਟਾ ਹੀ ਹੈ। ਫਿਰ ਇਹ ਰੁੱਖ ਹੈ ਸੰਤੋਖ ਰੁੱਖ, ਫਿਰ ਇਹ ਵੀ ਰੁੱਖ ਹੈ, ਬਾਕੀ ਵੀ ਰੁੱਖੇ ਨੇ।
ਇਹ ਬ੍ਰਹਮ ਬੂਟਾ,
ਇਹ ਹੈ ਬ੍ਰਹਮ ਬੂਟਾ।
ਹਰ ਕਾ ਬਾਗਰਾ,
ਹਰ ਕਾ ਬਾਗਰਾ ਪਿੰਦੀ ਮੈਂ ਨਾਚੇ ਸਾਗਰਾ। ਪਿੰਦੀ ਹਿਰਦਾ ਹੀ ਹੈ। ਉਹ ਬੂਟਾ ਤਾਂ ਥੋੜੇ ਜੇ ਸਾਗਰਾ ਗਿਆਨ, ਸਾਰਾ ਸਾਗਰ ਦਾ ਗਿਆਨ ਜਿਹੜਾ ਹੈ ਇਹਦੇ ਵਿੱਚ ਹੈ। ਉਹ ਸੁਖ ਸਾਗਰ ਸਾਰਾ ਵਿੱਚ ਹੀ ਹੋ ਗਿਆ, ਹਿਰਦੇ 'ਚ ਸੁਖ ਸਾਗਰ ਬਣ ਗਿਆ। ਆ ਤਬ ਕਹਾ ਮੋਹ ਕਿਸ ਹੋਵਤ ਭਰਮ ਕਿਹਨੂੰ ਹੋਣਾ ਸੀ, ਮੋਹ ਕਿਹਨੂੰ ਹੋਣਾ ਸੀ?
ਭਰਮ।
ਕਿਹੜੇ ਪਰਮਾਤਮਾ ਨੂੰ ਮਿਲਣਾ? ਕਿੱਥੇ ਲਿਖਿਆ ਪਰਮਾਤਮਾ ਗੁਰਬਾਣੀ 'ਚ? ਕਿਸੇ ਮੱਤ ਨਾਲ ਗੁਰਮਤਿ ਨਹੀਂ ਮਿਲਦੀ ਹੈ, ਸਭ ਮੱਤਾਂ ਫੋਕਟ ਨੇ। ਪਾਰ ਬ੍ਰਹਮ ਦੇ ਵਿੱਚ ਔਰ ਜੀਵ 'ਚ ਫਰਕ ਕੀ ਹੈ? ਫਰਕ ਆ ਅਗਿਆਨਤਾ ਦਾ, ਹੋਰ ਕੁਛ ਨਹੀਂ ਹੈ। ਫਰਕ ਆ ਸੁੱਤੇ ਪਏ ਦਾ, ਸੁਪਨੇ ਦਾ। ਸੁਪਨੇ ਪਿਆ ਭਿਖਾਰੀ, ਨਰਪਤੇ ਇੱਕ ਸਿੰਘਾਸਣ ਸੋਇਆ। ਆ ਫਰਕ। ਜਿੰਨਾ ਚਿਰ ਸੁਪਨਾ ਭਿਖਾਰੀ ਹੈ, ਜਾਂ ਜਾਗੂਗਾ ਤਾਂ ਉਹੀ ਰਾਜਾ ਤਖਤ ਤੇ ਬੈਠਾ। ਜਿੰਨਾ ਚਿਰ ਸੁਪਨਾ ਫਰਕ ਹੈ, ਜਾਂ ਜਾਗਿਆ ਕੋਈ ਫਰਕ ਨਹੀਂ। ਦੂਰ ਤਾਂ ਸੁਪਨੇ ਦਾ ਹੋਣਾ, ਕਾਹਦਾ ਪੁੰਨ ਹੈ, ਕਾਹਦਾ ਪਾਪ ਹੈ।
ਪੁੰਨ ਪਾਪ ਕਿੱਥੇ ਰਹਿ ਗਿਆ? ਜੰਮਣ ਮਰਨ ਕਿੱਥੇ ਰਹਿ ਗਿਆ? ਕੁਛ ਵੀ ਨਹੀਂ, ਨਾ ਕਿ ਜਨਮ ਨਾ ਕਿਛ ਮਰੈ, ਆਪਣ ਚਲਤ ਆਪ। ਇਹ ਤਾਂ ਸੁਪਨੇ ਦੇਖਦਾ ਰਿਹਾ, ਅੱਜ ਆਹ ਦੇਖ ਲਿਆ, ਕੱਲ੍ਹ ਨੂੰ ਦੂਆ ਆ ਗਿਆ, ਪਰਸੋਂ ਨੂੰ ਦੂਆ ਆ ਗਿਆ। ਸੁਪਨੇ ਹੀ ਦੇਖੇ ਨੇ, ਜਿੰਨੇ ਜਨਮ ਨੇ ਸਾਰੇ ਸੁਪਨੇ ਹੀ ਦੇਖੇ ਨੇ, ਹੋਰ ਕੀ ਕੀਤਾ? ਹਾਂਜੀ।
ਕਹੋ ਭੀਖਣ ਦੁਈ ਨੈਣ ਸੰਤੋਖੇ, ਜਹ ਦੇਖਾਂ ਤਹ ਸੋਈ।
ਕਹੇ ਭੀਖਣ ਦੋਈ ਨੈਣ ਸੰਤੋਖੇ। ਸੰਤੋਖੇ ਕੀ ਨੇ? ਅਦੂਈ ਵਾਲੇ ਨੈਣ ਆ, ਜਿਹੜੇ ਅੱਖਾਂ 'ਚ ਦੇਖਦੇ ਨੇ ਨਾ, ਮਾਇਆ ਨੂੰ ਦੇਖਣ ਵਾਲੇ ਨੈਣ ਨੇ, ਉਹ ਸੰਤੋਖ ਤੇ। ਕਿਵੇਂ ਸੰਤੋਖੇ ਨੇ? ਹੇ ਨੇਤਰੋ ਮੇਰਿਓ, ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਸੰਤੋਖ ਤੇ, ਸੰਤੋਖ ਤੇ ਬੰਦ ਕਰਤੇ ਸੰਤੋਖ। ਗੁਰੂ ਆਪਾਂ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਸੰਤੋਖ ਦਿਓ, ਉਹ ਕੀ ਹੁੰਦਾ? ਸੁਖਾਸਨ ਕਰ ਦੋ ਜਾਂ ਸੰਤੋਖ ਦੋ ਨਹੀਂ ਕਹਿੰਦੇ। ਬੰਦ ਕਰਕੇ ਰੁਮਾਲੇ ਦੇ ਦੋ, ਢੱਕ ਦੋ, ਬਸ ਅੱਖਾਂ ਨੂੰ ਬੰਦ ਕਰ ਦੋ ਝਾਕਣ ਤੇ।
ਜਹ ਦੇਖਾਂ ਤਹ ਸੋਈ।
ਬਿਨ ਦੇਖੇ ਉਪਜੈ ਨਹੀਂ ਆਸਾ ਨਾ, ਜੇ ਦੇਖੂ ਮਾਇਆ ਤਾਂ ਹੀ ਆਸ ਪੈਦਾ ਹੋਊ। ਇਧਰੋਂ ਸੰਤੋਖ ਤੇ ਬੰਦ ਕਰਤੀ ਖਿੜਕੀ, ਇਧਰ ਨਾ ਝਾਕਿਆ ਕਰੋ ਬਾਹਰ ਮਾਇਆ 'ਚ। ਮਾਇਆ 'ਚ ਝਾਕਣਾ ਤਾਂ ਹਰ ਦੇਖੋ, ਮਾਇਆ 'ਚ ਹਰ ਵੀ ਹੈਗਾ। ਘਟ ਘਟ ਮੈਂ ਹਰ ਜੂ ਵਸਾ। ਜੇ ਮਾਇਆ ਦੇਖਣਾ ਤਾਂ ਹਰ ਦੇਖੋ, ਜੇ ਮਾਇਆ ਦੇਖਣਾ ਉਹਦੀ ਜੋਤ ਦੇਖੋ, ਉਹਦੀ ਅਕਲ ਦੇਖੋ, ਅਕਲ ਤੇ ਧਿਆਨ ਦਿਓ ਵੀ ਅਕਲ ਕਿੰਨੀ ਕੁ ਹੈ, ਬੇਅਕਲ ਹੈ ਅਕਲ ਵਾਲਾ, ਬਸ।
ਜਹ ਦੇਖਾਂ ਤਹ ਸੋਈ।
ਜਿੱਥੇ ਦੇਖੂਗਾ ਆਪ ਹੀ ਹਰੇ ਉਹ ਤੇ ਹੋਰ ਕਿੱਥੇ ਹੈ। ਜਾਂ ਸੰਤੋਖੇ ਗਏ ਮਾਇਆ ਤੋਂ ਨੈਣ, ਫਿਰ ਘਟ ਘਟ ਤਾਂ ਹਰ ਜੀਉ ਤੇ ਆ ਗਏ, ਟਿਕ ਗਏ ਆ ਕੇ। ਫਿਰ ਜਿੱਥੇ ਦੇਖੋ ਉੱਥੇ ਹਰੇ ਹੈ। ਇਹ ਵਿਸ਼ਵ ਸੰਸਾਰ ਜੇ ਤੂੰ ਦੇਖਦਾ ਫਿਰ ਕੀ ਹੈ? ਹਰ ਕਾ ਰੂਪ। ਫਿਰ ਹਰ ਦੀਂਦਾ, ਫਿਰ ਹਰ ਕਾ ਰੂਪ ਦੀਂਦਾ। ਹਰ ਰੂਪ ਨਜ਼ਰੀ ਆਇਆ, ਕਹਿੰਦੇ ਦੇਖ ਲਿਆ ਹਰ। ਤੇ ਗੁਰਬਾਣੀ ਕਹਿੰਦੀ ਹੈ ਸਾਰਾ ਸੰਸਾਰ ਹਰ ਕਾ ਰੂਪ ਹੈ। ਤੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਵੱਖਰੇ ਕਿਉਂ ਨੇ? ਗ੍ਰੰਥ ਦੇ ਵੱਖਰੇ ਦਰਸ਼ਨ ਕਿਉਂ ਨੇ? ਹਰ ਜਗ੍ਹਾ ਹਰ ਕਿਉਂ ਨਹੀਂ ਦੀਂਦਾ? ਕਿਉਂ ਨਹੀਂ ਦੀਂਦਾ ਹਰ ਹਰ ਜਗ੍ਹਾ? ਇਹ ਚੋਰਾਂ ਦੀਆਂ ਗੱਲਾਂ ਨੇ, ਠੱਗਾਂ ਦੀਆਂ ਬਣਾਈਆਂ ਹੋਈਆਂ। ਗੁਰਬਾਣੀ ਤਾਂ ਕੁਝ ਹੋਰ ਵੀ ਕਹਿੰਦੀ ਹੈ। ਆ ਤਾਂ ਕਹਿੰਦੀ ਹੋਣੀ ਜਿਹੜੀ ਇਹਨਾਂ ਨੇ ਬਣਾਈ ਹੈ, ਉਹ ਤਾਂ ਕਹਿੰਦੀ ਹੋਣੀ ਗੁਰਬਾਣੀ, ਉਹ ਤਾਂ ਅੱਖਰ ਕਹਿੰਦੀ, ਅੱਖਰੀ ਨਾਮ ਅੱਖਰੀ ਸਾਲਾ।
ਜਿਹੜਾ ਇਹਨਾਂ ਨੇ ਬਣਾਇਆ ਉਹਨੂੰ ਗੁਰਬਾਣੀ ਨਹੀਂ ਕਹਿੰਦੀ, ਜੋ ਗੁਰਬਾਣੀ ਕਹਿੰਦੀ ਹੈ ਉਹ ਤੇ ਖਿਲਾਫ ਨੇ। ਕੌਣ ਹੋਏ ਇਹ? ਇਹ ਕੌਣ ਹੋਏ? ਜੋ ਗੁਰਬਾਣੀ ਕਹਿੰਦੀ ਉਹ ਤੇ ਖਿਲਾਫ ਨੇ, ਜੋ ਇਹ ਕਹਿੰਦੇ ਨੇ ਗੁਰਬਾਣੀ ਕਹਿੰਦੀ ਨਹੀਂ। ਬਹੁਤ ਸ਼ਾਤਰ ਨੇ ਇਹ। ਗੁਰੂ ਦੀ ਮਾਰ ਹੁਣ ਤੇ ਪਈ ਆ, ਹੁਣ ਇਹਨਾਂ ਨੂੰ ਹੋਰ ਪਊਗੀ। ਪੈਂਦੀ ਹੋ ਰਹਿੰਦੀ ਇਹਨਾਂ ਤੇ ਗੁਰੂ ਦੀ ਮਾਰ। ਜਦੋਂ ਤੇ ਸ਼ਾਤਰ ਹੋਏ ਨਾ, ਗੁਰੂ ਦੀ ਮਾਰ ਪੈਂਦੀ ਹੋਏ, ਪੈਂਦੀ ਹੋ ਰਹੂਗੀ ਇਹਨਾਂ ਤੇ ਗੁਰੂ ਦੀ ਮਾਰ ਪੈਣੀ ਹੋ ਚਾਹੀਦੀ ਹੈ। ਇਹ ਗੁਰੂ ਵਾਲੇ ਨੇ, ਇਹ ਤਾਂ ਭ੍ਰਿਸ਼ਟੇ ਹੋਏ ਨੇ ਗੁਰੂ ਦੇ। ਕਹੀ ਜਾਣਾ ਸੀ ਸਿੱਖਾਂ, ਪਰ ਹੁਣ ਤਾਂ ਕਹਿੰਦੇ ਵੀ ਨਹੀਂ ਅਸੀਂ ਸਿੱਖਾਂ, ਕਿ ਦੁਨੀਆ ਹੈ ਨਾ, ਦੁਨੀਆ ਨੂੰ ਦੀਂਦੇ ਨੇ ਸਿੱਖ ਹੈ ਨਹੀਂ, ਮੰਨਣਾ ਪੈ ਜਾਂਦਾ ਇਹਨਾਂ ਨੂੰ ਵੀ ਅਸੀਂ ਸਿੱਖ ਨਹੀਂ ਹੈਗੇ ਹੁਣ।